ਸੱਤ ਤੀਹ ਪੈਂਤੀ ਸਾਲ ਕੀਰਤਨ ਕੀਤਾ, ਸੇਵਾ। ਉਸ ਤੋਂ ਬਾਅਦ ਅਰਦਾਸ ਕੀਤੀ, ਵਾਹਿਗੁਰੂ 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 ਵਾਹਿਗੁਰੂ। ਮੇਰੇ ਬੱਚੇ ਮੇਰੇ ਨਾਲ ਓਨਲੀ ਤ੍ਰੈ ਸਾਲ ਰਹੇ ਨੇ ਕੀਰਤਨ ਵਾਸਤੇ, ਉਹ ਆਪਣਾ ਕੰਮ ਹੀ ਕਰਦੇ ਸਨ।
ਏਕ ਓੰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਇੱਕ ਨਵਾਂ ਦਿਨ ਸਟਾਰਟ ਹੋ ਗਿਆ ਆ। ਆਪਾਂ ਚੱਲੇ ਆ ਆਪਣੇ ਲੌਂਜ ਤੋਂ, ਜਿਹੜਾ ਕਿ ਗ੍ਰੀਨ ਜ਼ੋਨ 'ਚ, ਗ੍ਰੀਨ ਜ਼ੋਨ ਬਿਲਾ ਕਹਿੰਦੇ ਇਹ ਵਾਲੇ ਲੌਂਜ ਦੇ ਵਿੱਚ, ਜਿੱਥੇ ਆਪਾਂ ਕੱਲ੍ਹ ਆ ਕੇ ਠਹਿਰ ਗਏ ਸੀਗੇ। ਤੇ ਕੱਲ੍ਹ ਵੈਸੇ ਸਾਡਾ ਪਲਾਨ ਸੀਗਾ, ਆਪਾਂ ਪਹਿਲਾਂ ਮੌਂਕੀ ਜਿਹੜਾ ਇੱਥੇ ਇੱਕ ਹੈਗਾ ਆ ਵਿਊ ਪੁਆਇੰਟ ਹੈਗਾ, ਉੱਥੇ ਮੌਂਕੀ ਵਗੈਰਾ ਕਾਫੀ ਜ਼ਿਆਦਾ ਹੁੰਦੇ ਆ, ਤੇ ਉੱਥੇ ਜਾਣਾ ਸੀਗਾ। ਬਟ ਕੁਛ ਰੀਜਨ ਸੀਗੇ, ਤੁਹਾਨੂੰ ਆਲਰੇਡੀ ਵੀਡੀਓ 'ਚ ਮੋਲੀ 'ਚ ਪਤਾ ਲੱਗ ਗਿਆ ਹੋਣਾ ਕਿਹੜੇ ਰੀਜਨ ਸੀ, ਆਪਾਂ ਗਏ ਨਹੀਂ ਹੈਗੇ ਉੱਥੇ। ਤੇ ਬਟ ਟੂਡੇ ਆਪਾਂ ਮਾਰਨਿੰਗ ਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਗੁਰੂ ਘਰ ਆ ਜਿਹੜਾ ਇੱਥੇ ubud ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਜਿਹੜਾ ਇੱਥੇ, ਉੱਥੇ ਪਹਿਲਾਂ ਜਾ ਕੇ ਮੱਥਾ ਟੇਕਾਂਗੇ। ਉਸ ਤੋਂ ਬਾਅਦ ਫਿਰ ਆਲ ਦੁਆਲੇ ਜਿਹੜੇ ਇੱਥੇ ਡਾਇਰੈਕਸ਼ਨਸ, ਇੱਥੇ ਵਿਜ਼ਿਟ ਪਲੇਸ ਹੈਗੀਆਂ ਆ, ਉੱਥੇ ਆਪਾਂ ਜਾਵਾਂਗੇ। ਤੇ ਵੀਡੀਓ ਦੇ ਨਾਲ ਜੁੜੇ ਰਹੋ ਨਾਲ ਦੇ ਨਾਲ, ਤੇ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜਾ ਭੈਣ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਚੈਨਲ ਦਾ ਨਾਮ ਹੈਗਾ ਆ deepabazidwala। ਸੋ ਆਓ ਜੀ ਕਰੀਏ ਆਪਾਂ ਸਕੂਟਰੀ ਦਾ ਤੇਲ ਪਾਣੀ ਚੈੱਕ ਕਰੀਏ ਤੇ ਇੱਥੋਂ ਫਿਰ ਆਪਾਂ ਨਿਕਲੀਏ। ਬ੍ਰੇਕ ਬਰੂਕ ਚੈੱਕ ਕਰ ਲਓ ਸਾਰੀ, ਬ੍ਰੇਕ ਬਰੂਕ ਚੱਲਦੀ ਆ। ਬਿੱਲਾ ਸਾਡਾ ਡਰਾਈਵਰ ਇੱਧਰ। ਬਿੱਲੇ ਕੁੱਤਾ ਕਾਤਾ ਦੇਖ ਕੇ ਨਾ ਹੋਰ ਪਾਸੇ ਨੂੰ ਨਾ ਮੋੜੀ। ਬਿੱਲਾ ਚਲਾਓ ਇੱਕ ਪਾਸੇ, ਇੱਕ ਪਾਸੇ ਇੱਧਰ ਪਵਨ ਸੂਦ ਇਹ ਚਲਾਊਗਾ। ਆਪਾਂ ਬੈਠਾਂਗੇ ਪਿੱਛੇ ਨਜ਼ਾਰੇ ਨਾਲ। ਸਾਡਾ ਜਿਹੜਾ ਅਗਲਾ ਹੁਣ ਸਫ਼ਰ ਹੋਣਾ ਤਿੰਨ ਚਾਰ ਦਿਨਾਂ ਦਾ ਨਾ, ਇਹ ਸਕੂਟਰੀਆਂ ਤੇ ਹੋਣਾ, ਆਪਾਂ ਹਾਇਰ ਕਰ ਲਈਆਂ ਆ। ਤੇ ਪਵਨ, ਹਾਇਰਿੰਗ ਦਾ ਕੀ ਸਿਸਟਮ ਸੀਗਾ? ਪੰਦਰਾਂ ਡਾਲਰ ਸੀਗੇ ਦਿਹਾੜੀ ਦੇ ਨਾ ਨਿਊਜ਼ੀਲੈਂਡ, ਪੰਦਰਾਂ ਡਾਲਰ ਇੱਕ ਦਿਨ ਦਾ ਇਹਦਾ ਖਰਚਾ ਆ ਇੱਕ ਸਕੂਟਰੀ ਦਾ। ਇਹ ਵੱਡੀਆਂ ਸਕੂਟਰੀਆਂ, ਜਿਹੜੀਆਂ ਛੋਟੀਆਂ ਆ ਇਹਦਾ ਖਰਚਾ ਆਉਂਦਾ ਹੈ ਦਸ ਡਾਲਰ ਇੱਕ ਦਿਹਾੜੀ ਦਾ। ਮਤਲਬ ਇੰਡੀਆ ਦਾ ਲਾ ਕੇ ਦੇਖੋ ਤੇ ਇਹਦਾ ਪੰਜ ਸੌ ਆਉਂਦਾ ਹੈ ਤੇ ਵੱਡੀਆਂ ਦਾ ਆਉਂਦਾ ਆ ਸਾਢੇ ਸੱਤ ਸੌ ਰੁਪਈਆ। ਤੇ ਤਿਆਰ ਆ ਸਾਡੇ ਜਵਾਨ ਜਾਣ ਨੂੰ ਹੁਣ, ਤੇ ਗੁਰੂ ਘਰ ਜਾਈਏ। ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਉੱਥੇ ਜਾ ਕੇ ਦਰਸ਼ਨ ਕਰੀਏ, ਜਿੱਥੇ ਉਹਨਾਂ ਦਾ ਗੁਰੂ ਘਰ ਬਣਿਆ ਹੋਇਆ, ਸਥਾਨ ਬਣਿਆ ਆ, ਤੇ ਉੱਥੇ ਨੂੰ ਚੱਲੇ ਆ। ਇੱਥੋਂ ਆਪਾਂ ਚੱਲਣ ਲੱਗੇ ਵਾਂ ਤੇ ਆਪਣਾ ਘੁੰਮ ਘੇਰੀ ਕਰਕੇ ਇੱਥੇ ਜਾਣਾ, ਰਾਊਂਡ ਬੋਰਡ ਦੇ ਕੋਲੇ ਹੀ ਆਹ ਵਾਲਾ ਰੋਡ ਵਾ ਜਿੱਥੇ ਆਪਾਂ ਗੁਰੂ ਘਰ ਦੇ ਵਿੱਚ ਜਾ ਰਹੇ ਹਾਂ। ਗੁਰੂ ਘਰ ਜਾਂਦੇ ਹੋਏ ਰਸਤੇ ਦੇ ਵਿੱਚ ਇਸ ਤਰ੍ਹਾਂ ਦੇ ਰੋਡ ਆਉਂਦੇ ਆ। ਸਵੇਰੇ ਸਵੇਰੇ ਰਸ਼ ਹੋ ਗਿਆ ਆ ਰੋਡਾਂ ਦੇ ਉੱਪਰ, ਟ੍ਰੈਫਿਕ ਦਾ ਬਹੁਤ ਜ਼ਿਆਦਾ ਸਮੱਸਿਆ ਹੈ ਇੱਥੇ। ਔਰ ਖੱਬੇ ਖੱਬੇ ਤੋਂ ਵੀ ਓਵਰਟੇਕ ਕਰਦੇ ਆ ਸਕੂਟਰੀਆਂ ਵਾਲੇ। ਗੱਡੀਆਂ ਦੀ ਪੂਰੀ ਲਾਈਨ ਲੱਗੀ ਪਈ ਆ ਇੱਥੇ ਸਵੇਰੇ ਸਵੇਰੇ ਮਾਰਕੀਟ। ਗਾਹਾਂ ਤੋਂ ਆਪਾਂ ਖੱਬੇ ਮੁੜ ਗਏ ਸੀਗੇ, ਉੱਥੇ ਗਲੀ 'ਚ ਆ ਗਲੀ ਆ ਰਹੀ ਆ ਗਾਹਾਂ, ਗਲੀ ਵਿੱਚ ਆ ਕੇ ਗੁਰੂ ਘਰ ਆ ਇੱਧਰਲੇ ਪਾਸੇ। ਗਲੀ 'ਚ ਆ ਕੇ ਗਾਹਾਂ ਆਹ ਵਾਲਾ ਟੀ ਇੰਟਰਸੈਕਸ਼ਨ ਆਉਂਦਾ ਆ। ਖੱਬੇ ਪਾਸੇ ubud ਨੂੰ ਆ ਤੇ ਗਾਹਾਂ ਪਾਸੇ ਹੈਗਾ ਡੈਂਸਪਰਾ ਨੂੰ। ubud ਨੂੰ ਰੋਡ ਮੁੜ ਜਾਂਦਾ ਆ ਜਿਹੜਾ, ubud ਨੂੰ ਰੋਡ ਮੁੜ ਕੇ ਤੇ ਇੱਧਰ ਨੂੰ ਜਾਈ ਜਾਣਾ ਗਾਹਾਂ ਤੇ ਗਾਹਾਂ। ਇੱਥੋਂ ਹੈਗਾ ਆ ਅੱਠ ਸੌ ਮੀਟਰ ਤੋਂ ਇੱਥੋਂ ਗੁਰੂ ਘਰ ਸਿੱਧੇ ਰੋਡ ਦੇ ਉੱਪਰ ਆਹ ਰੋਡ ਸਿੱਧਾ ਹੀ ਜਾਂਦਾ ਆ। ਸਵੇਰੇ ਦਾ ਟਾਈਮ ਹੋ ਗਿਆ ਅੱਠ ਚਾਲੀ ਦਾ ਤੇ ਰਸ਼ ਦੇਖ ਲਓ ਰੋਡਾਂ ਦੇ ਉੱਪਰ ਕਿੰਨਾ ਹੋਇਆ ਪਿਆ ਆ। ਗੁਰੂ ਨਾਨਕ ਦੇਵ ਜੀ ਦੀ ਧਰਮਸ਼ਾਲਾ ਇੱਥੇ, ਉਹਨਾਂ ਦੇ ਨਾਂ 'ਤੇ ਰੱਖੀ ਹੋਈ ਆ ਗੁਰੂ ਨਾਨਕ ਦੇਵ ਜੀ ਧਰਮਸ਼ਾਲਾ, ਤੇ ਉੱਥੇ ਜਾਂਦੇ ਪਏ ਆ। ਜਿੱਦਾਂ ਤੁਸੀਂ ਟੈਂਪਲ ਵਗੈਰਾ ਪਾਉਂਗੇ ਜਾਂ ਮੰਦਿਰ ਪਾਉਂਗੇ, ਉੱਥੋਂ ਨਹੀਂ ਨਿਕਲੂਗਾ ਤੇ ਧਰਮਸ਼ਾਲਾ ਵੀ ਪਾ ਕੇ ਤੁਸੀਂ ਚੈੱਕ ਕਰ ਸਕਦੇ ਆ। ਨੰਬਰ ਅੱਠ ubud ਪੁੱਜ ਗਏ ਆਪਾਂ ਆਪਣਾ ਡੈਸਟੀਨੇਸ਼ਨ ਤੇ। ਆ ਇੱਥੇ ਕਰਕੇ ਆ ਸਕੂਟਰੀ ਲੈ ਜਾਂਦੇ ਉੱਧਰ ਨੂੰ। ਆਹ ਵਾਲੀ ਜਗ੍ਹਾ ਆ ਉਹ ਜਿੱਥੇ ਆਪਾਂ ਆਏ ਆ Indonesia 'ਚ। ਓ ਵਾਹਿਗੁਰੂ, ਸਤਨਾਮ ਸਤਨੇਮ ਏਕ ਓੰਕਾਰਾ ਸਤਨੇਮ। ਸਕੂਟਰੀ ਲਾ ਲਈ ਆ। ਸੋ ਇੱਧਰ ਮਹਾਂਪੁਰਖ ਕੀਰਤਨ ਸਿਖਾਉਂਦੇ ਪਏ ਆ। ਅੰਦਰ ਜਾ ਕੇ ਦੇਖਦੇ ਆ ਬਾਬਾ ਜੀ ਹੈਗੇ ਆ ਤਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਤੇ ਆਹ ਮਹਾਂਪੁਰਖ ਆ ਮੈਨੂੰ ਲੱਗਦਾ ਇੱਥੇ।
ਫੂਡ ਫੋਰ ਸੋਲ ਸਾਢੇ ਦਸ ਬਾਰਾਂ ਵਜੇ ਤੱਕ ਤੇ ਫੂਡ ਫੋਰ ਲਾਈਫ ਬਾਰਾਂ ਵਜੇ ਤੋਂ ਇੱਕ ਵਜੇ ਤੱਕ, ਲੰਗਰ ਪ੍ਰਸ਼ਾਦ ਲੰਚ ਸੰਡੇ ਦਾ। ਭਗਤੀ ਯੋਗਾ ਕੀਰਤਨ ਡਿਵੋਸ਼ਨਲ ਸਤਸੰਗਤ ਐਵਰੀ ਭਗਤੀ ਯੋਗਾ।
ਦੇ ਸ਼ਿਵਾ ਔਰ ਮੋਏ ਹੈ ਸ਼ੁਭ ਕਰਮਨ ਤੇ ਕਬੂ ਨ ਡਰ। ਗੁਰੂ ਗੋਬਿੰਦ ਸਿੰਘ ਲਿਖਿਆ ਕੀ ਸਾਰੇ ਬੰਦੇ ਇੱਧਰਲੇ ਆ। ਹਾਂ ਦੇ ਇੱਕੋ ਹੀ ਆ ਬੰਦਾ ਲੱਗਦਾ ਪੰਜਾਬੀ।
ਇੱਕੋ ਹੀ ਸੇਵਾਦਾਰ ਬਾਬਾ ਜੀ ਆ। ਆਹ ਬਾਬਾ ਜੀ ਦਾ ਨੰਬਰ ਆ ਗੁਰੂ ਘਰ ਦੇ ਇੱਥੇ, ਇਹਨਾਂ ਨੇ ਇੱਥੇ ਲਿਖਿਆ ਹੋਇਆ ਆ। ਜੇ ਕੋਈ ਬੰਦਾ ਆਣਾ ਇੱਥੇ ਆਉਣਾ ਚਾਹੁੰਦਾ ਆ, ਬਾਲੀ 'ਚ ਆਇਆ ਜਾਂ ਇੱਥੇ ਕੋਈ ਆਉਣਾ ਚਾਹੁੰਦਾ ਆ ubud ਦੇ ਵਿੱਚ, ਤੇ ਇਹ ਨੰਬਰ 'ਤੇ ਵੀ ਕਾਲ ਕਰਕੇ ਤੁਸੀਂ ਇਹਨਾਂ ਨੂੰ ਜਾਣਕਾਰੀ ਪੁੱਛ ਸਕਦੇ ਜੇ ਤੁਸੀਂ ਕੋਈ ਜਾਣਕਾਰੀ ਵਗੈਰਾ ਲੈਣੀ ਆ। ਤੇ ਬਾਕੀ ਇਹਦੀ ਲੋਕੇਸ਼ਨ ਆ ਆ ਮੇਨ, ਇਹ ਅੱਠ ਨੰਬਰ ubud ਦੇ ਵਿੱਚ ਪੈ ਜਾਂਦਾ ਗੁਰਦੁਆਰਾ। ਇਹ ਗੁਰੂ ਨਾਨਕ ਧਰਮਸ਼ਾਲਾ ਦੇ ਨਾਮ 'ਤੇ ਬਣਿਆ ਹੋਇਆ ਆ। ਤੇ ਇੱਥੇ ਅੰਦਰ ਜਾ ਕੇ ਦੇਖਦੇ ਆ, ਪੁੱਛਦੇ ਆ ਉਹਨਾਂ ਨੂੰ। ਭਾਵੇਂ ਚੱਲੀਏ ਅੰਦਰ ਨੂੰ, ਅੰਦਰੋਂ ਦੇ ਦੇ, ਮੂਹਰੇ ਤਾਂ ਗੇਟ ਬੰਦ ਆ, ਮੈਨੂੰ ਲੱਗਦਾ ਕਾਲ ਕਰਨੀ ਪੈਣੀ ਉਹਨਾਂ ਨੂੰ। ਕਾਲ ਕਰਕੇ ਕਾਲ ਹੀ ਕਰਨੀ ਪੈਣੀ ਆ। ਉੱਥੇ ਟਾਈਮ ਹੀ ਲਿਖਿਆ ਹੋਇਆ ਬਟ ਕਿ ਕਿੰਨੇ ਵਜੇ ਓਪਨ ਹੋਣਾ ਆ, ਉਹ ਨਹੀਂ ਦੇਖਿਆ ਨਾ ਆਪਾਂ, ਦੇਖੀ ਧਿਆਨ ਨਾਲ।
ਉਹ ਪਤਾ ਭਾਜੀ ਮੇਰੇ ਹਿਸਾਬ ਨਾਲ ਸਾਢੇ ਦਸ ਵਾ, ਜਦੋਂ ਆਪਾਂ ਉੱਧਰ ਕਿਤੇ ਹੋਰ ਕਿਤੇ ਹੋਰ ਘੁੰਮੇ ਜਾਂਦੇ ਹਾਂ।
ਆ ਗੁਰੂ ਘਰ ਦੇ ਅੰਦਰਲੇ ਪਾਸੇ ਦੇ ਆਪਾਂ ਬਣਾ ਰਹੇ ਆ ਵੀਡੀਓ ਇੱਧਰਲੇ ਪਾਸੇ। ਤੇ ਆਪਾਂ ਨਾ ਬਾਬਾ ਜੀ ਉਹਨਾਂ ਨੂੰ ਫੋਨ ਕੀਤਾ ਆ ਤੇ ਉਹ ਇੱਥੋਂ ਘੰਟੇ ਦੀ ਡਰਾਈਵ ਤੇ ਰਹਿੰਦੇ ਆ, ਤੇ ਉਹਨਾਂ ਨੇ ਦੱਸਿਆ ਕਿ ਕਹਿੰਦੇ ਕਿ ਤੁਸੀਂ ਸਾਨੂੰ ਟਾਈਮ ਦੱਸ ਦਿਓ ਤੇ ਆਪਾਂ ਫਿਰ ਆ ਜਾਂਦੇ ਆ। ਤੇ ਆਪਾਂ ਉਹਨਾਂ ਨੂੰ ਹੁਣ ਟਾਈਮ ਦੇ ਦਿੱਤਾ ਤੇ ਉਹ ਉਸ ਟਾਈਮ ਦੇ ਹਿਸਾਬ ਨਾਲ ਆਪਾਂ ਦੁਬਾਰਾ ਫਿਰ ਮੁੜ ਕੇ ਆਵਾਂਗੇ। Nanak Dharmsala ਆ, ਉੱਥੇ ਨੂੰ ਹੁਣ ਚੱਲੇ ਆ ਅਸੀਂ। ਤੇ ਕੱਲ੍ਹ ਗਏ ਸੀਗੇ ਬਟ ਉੱਥੇ ਥੋੜ੍ਹਾ ਜਿਹਾ ਆਪਣਾ ਇੱਧਰ ਉੱਧਰ ਹੋ ਗਿਆ ਕੰਮ ਜਿਹਾ, ਤੇ ਆਪਾਂ ਫਿਰ ਅੱਜ ਫੇਰ ਦੁਬਾਰਾ ਅੰਕਲ ਉਹਨਾਂ ਨੂੰ ਫੋਨ ਕੀਤਾ ਆ ਤੇ ਅੰਕਲ ਹੁਣੀ ਹੁਣ ਆ ਜਾਣਾ ਨੌ ਵਜੇ, ਸਾਢੇ ਅੱਠ ਵੱਜ ਗਏ ਆ। ਤੇ ਹੁਣ ਆਪਾਂ ਫਿਰ ਉੱਥੇ ਅੰਕਲ ਉਹਨਾਂ ਨੂੰ ਜਾ ਕੇ ਮਿਲਦੇ ਆ। ਤੇ ਇੱਥੇ ਬਾਲੀ ਦੇ ਵਿੱਚ ਸਿਰਫ ਇੱਕੋ ਹੀ ਸਰਦਾਰ ਜੀ ਉਹ ਅੰਕਲ ਹੁਣੀ ਹੈਗੇ ਜਿਹੜੇ ਰਹਿੰਦੇ ਆ, ਤੇ ਬਾਕੀ ਉਹਨਾਂ ਨਾਲ ਹੋਰ ਗੱਲਬਾਤ ਕਰਦੇ ਆ, ਦੇਖਦੇ ਆ ਕੀ ਹੋਊ। ਬਾਬਾ ਜੀ ਆ ਗਏ ਆਪਾਂ ਨੂੰ ਮਿਲਣ, ਗੁਰੂ ਘਰ ਦੀ ਸੇਵਾ ਬਾਬਾ ਜੀ ਉਹਨਾਂ ਕੋਲ ਹੁੰਦੀ ਆ, ਤੇ ਮਿਲਦੇ ਇਹਨਾਂ ਦੇ ਨਾਲ ਹੁਣ ਆਪਾਂ।
ਸਤਨਾਮ ਸ੍ਰੀ ਵਾਹਿਗੁਰੂ। ਕੰਮ ਚੱਲ ਰਿਹਾ ਨਾ ਇੱਥੇ, ਇੱਥੇ ਕੰਮ ਚੱਲ ਰਿਹਾ, ਮਿੱਟੀ ਆ ਜਾਂਦੀ ਰੋਜ਼।
ਹਾਂਜੀ, ਮਿੱਟੀ ਆ ਜਾਂਦੀ। ਹਾਂਜੀ, ਮਿੱਟੀ ਆ ਜਾਂਦੀ ਜੀ,
ਮਿੱਟੀ ਚਾਹੀਦੀ, ਮਿੱਟੀ 'ਚ ਮਿੱਟੀ ਮਿਲਣੀ ਹੈ ਬੱਚਿਆ।
ਮਿੱਟੀ ਹੈ ਨਾ ਜੀ, ਮਿੱਟੀ ਹੋਣਾ ਸੀ ਵੀ, ਮਿੱਟੀ ਜੋ ਹੈ ਮਿੱਟੀ ਹੋਣਾ।
ਮਿੱਟੀ ਵਿੱਚ ਮਿੱਟੀ ਮਿਲਣੀ ਹੈ ਬੱਚਿਆ, ਮਿੱਟੀ।
ਸੋ ਗੁਰਦੁਆਰਾ ਸਾਹਿਬ ਘਲਾ ਲਿਆ, ਬਾਬਾ ਜੀ ਆ ਗਏ ਸੀਗੇ।
ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ। ਹਾਂ ਹਾਂ ਹਾਂ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ
ਤੇ ਵਾਹਿਗੁਰੂ ਵਾਹਿਗੁਰੂ
ਸਤਨਾਮ।
ਵਾਹਿਗੁਰੂ।
ਇੱਥੇ ਮੈਂ ਲਾਈਵ ਕਾਪੀ।
ਸਤਨਾਮ। ਸਾਧ ਸੰਗਤ ਪਾਈਐ ਵਡ ਭਾਗੀ। ਇਹ ਨਹੀਂ ਕਿ ਗੁਰਦੁਆਰਿਆਂ ਤੇ ਮਸਜਿਦਾਂ ਤੇ ਮੰਦਰਾਂ 'ਚ ਹੀ ਉੱਥੇ ਸੰਗਤ, ਉੱਥੇ ਤੇ ਤਮਾਸ਼ੇ ਬਣਾ ਦਿੱਤੇ ਨੇ
ਬਣ ਗਈ ਜੀ, ਬਣ ਗਈ,
ਸਾਡੇ ਲੋਕਾਂ ਨੇ, ਸਾਡੇ ਲੋਕਾਂ ਨੇ।
ਬਣ ਗਈ।
ਇਹਦੇ ਕਿਸੇ ਦਾ ਕਸੂਰ ਨਹੀਂ, ਗਲਤੀਆਂ ਸਾਡੀਆਂ ਨੇ।
ਸਾਡੀਆਂ ਹੀ ਆ।
ਅੱਛਾ ਬੇਟਾ, ਕਿਰਪਾ ਕਰ ਰਿਹਾ ਤਾਂ ਹੀ ਜਿਉਂਦੇ ਹੋ। ਉਸ ਗੱਲ ਨੂੰ ਜੜ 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 ਨੂੰ ਫੱਦੋ, ਜੜ ਨੂੰ ਫੱਦੋ, ਜੜ ਨੂੰ ਦੇਖੋ ਤੇ ਫਲ ਖਾਓ।
ਜੀ
ਜੜ ਨੂੰ ਵੇਖੋ, ਹਰਿਆਵਲ ਲਵੋ। ਜੜ ਨੂੰ ਵੇਖੋ ਤੇ ਬਿਊਟੀ ਵੇਖੋ। ਜੜ ਨੂੰ ਵੇਖੋ ਤੇ ਰੱਬ ਨੂੰ ਵੇਖੋ।
ਜੀ
ਜੇ ਜੜ ਹੀ ਨਹੀਂ ਵੇਖੀ ਤੇ ਰੱਬ ਕਿੱਥੋਂ ਦਿਸੇ? ਉਹ ਪਿਆਰ ਇੱਥੇ, ਇਹ ਕਦੀ ਨਹੀਂ ਜਾਵੇਗਾ। ਉਹ ਚਲਾ ਗਿਆ, ਇਹ ਚਲਾ ਗਿਆ, ਇਹਨੂੰ ਨਾ ਜਾਣ ਦਿਓ। ਇਹ ਬਾਹਰ ਚਲਾ ਜਾਵੇਗਾ, ਅੰਦਰ ਫਿਰ ਅੰਦਰ ਹੋ ਜਾਵੇਗਾ ਕਿਸੇ ਦੇ। ਬੋਲੋ ਵਾਹਿਗੁਰੂ। ਗੁਜ਼ਰ ਗਿਆ, ਬੁਰਾ ਨਾ ਮੰਨਣਾ।
ਹਾਂਜੀ
ਤੇ ਦਰਬਾਰ ਸਾਹਿਬ ਜਕਾਰਤਾ ਤੋਂ ਲਿਆਏ
ਹਾਂਜੀ, ਰਾਜਧਾਨੀ ਤੋਂ।
ਉਹਨਾਂ ਪਾੜ ਇਹ ਨਹੀਂ ਹੈ ਜਕਾਰਤਾ ਕੈਪੀਟਲ ਆਫ Indonesia, ਦੋ ਘੰਟੇ ਦਾ ਨਹੀਂ,
ਹਾਂਜੀ ਹਾਂਜੀ, ਰਾਜਧਾਨੀ, ਹਾਂਜੀ, ਕੈਪੀਟਲ, ਰਾਜਧਾਨੀ ਕੈਪੀਟਲ।
ਹਾਂ ਇੱਥੋਂ ਦੀ ਜਕਾਰਤਾ ਦੋ ਘੰਟੇ ਦੀ ਰੋਮੈਂਸ।
ਹਾਂਜੀ ਹਾਂਜੀ
ਤੇ ਮੈਂ ਇੱਥੇ ਹੀ ਸਾਂ। ਮੈਨੂੰ ਕਹਿੰਦੇ ਨੇ ਜੀ ਤੁਸੀਂ ਪਾਠ ਕਰ ਲੈਂਦੇ ਹੋ? ਮੈਂ ਕਿਹਾ ਜੀ ਮੈਂ ਪਾਠ ਦੀਆਂ ਡਿਊਟੀਆਂ ਨਹੀਂ ਕੀਤੀਆਂ, ਕੀਰਤਨ ਕਰ ਲੈਂਦਾ। ਖੁੱਲ੍ਹੀਆਂ ਗੱਲਾਂ ਨੇ ਜ਼ਿੰਦਗੀ 'ਚ ਪਾਠ ਦੀਆਂ ਵਾਰੀਆਂ। ਹਾਂ, ਮਜਬੂਰੀ ਜਿਸ ਨੇ ਅੱਧਾ ਘੰਟਾ ਕਿਹਾ, ਪੌਣ ਘੰਟਾ ਬੈਠਾ, ਪਾਠ ਦੀ ਵਾਰੀ ਕਰਕੇ ਦੋ ਸੌ ਪੰਜ ਸੌ ਨਹੀਂ ਲਿਆ।
ਜੀ।
ਮੈਂ ਅੱਜ ਵੀ ਕਹਿ ਰਿਹਾ ਗੱਜ ਵੱਜ ਕੇ, ਜਿਹੜਾ ਮੇਰੇ ਨਾਲ ਲੜੇ ਔਖਾ ਹੋਵੇ ਸੁੱਖ, ਪਾਠ ਕੰਮ ਨਹੀਂ ਹੈ, ਕੀਰਤਨ ਕੰਮ ਨਹੀਂ ਹੈ, ਕੰਮ ਬਹੁਤ ਨੇ।
ਰੂਹ ਦੀ ਰੂਹ ਦੀ ਖੁਰਾਕ
ਕਰੋ ਕੀਰਤਨ, ਕਿਰਤ ਕਰਕੇ ਕੀਰਤਨ ਕਰੋ, ਦੇਖੋ ਕਿਤਨੀਆਂ ਬਰਕਤਾਂ ਪੈਂਦੀਆਂ ਨੇ।
ਜੀ।
ਪੈਂਤੀ ਯੈਸ, ਸੱਤ ਤੀਹ, ਪੈਂਤੀ ਸਾਲ ਕੀਰਤਨ ਕੀਤਾ, ਸੇਵਾ। ਉਸ ਤੋਂ ਬਾਅਦ ਅਰਦਾਸ ਕੀਤੀ, ਵਾਹਿਗੁਰੂ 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 ਵਾਹਿਗੁਰੂ।
ਜੀ
ਮੈਂ ਕਿਹਾ ਉੱਥੇ ਹੀ ਰੱਖ ਦਿੱਤਾ ਗਲਾਸ ਕੱਪ। ਮੈਂ ਕਿਹਾ ਪਹਿਲਾਂ ਗੁਰੂ ਬਾਬਾ ਤਕਾ, ਪਿੱਛੋਂ ਕਰਾਂਗੇ ਦੂਜੀਆਂ ਗੱਲਾਂ।
ਉਹ ਹੈਰਾਨ ਹੋ ਗਿਆ। ਮੈਂ ਕਿਹਾ, ਲੈ ਗਿਆ ਲਾਇਬ੍ਰੇਰੀ ਵਿੱਚ, ਕਹਿੰਦਾ ਗੁਰੂ ਬਾਬਾ ਦੇਖਦੇ ਹੀ ਬਸ। ਮੈਂ ਕਿਹਾ ਵਾਹ ਗੁਰੂ, ਕੱਪੜਾ ਵੀ ਕੋਈ ਨਾ, ਨੰਗਾ ਸਰੂਪ ਹੈ, ਜਿਸ ਤਰ੍ਹਾਂ ਪੋਥੀ ਇਸ ਤਰ੍ਹਾਂ ਪਿਆ।
ਇੱਥੇ ਗੁਰੂ ਘਰ ਆਏ ਸੀ ਬਾਲੀ ਦੇ ubud ਦੇ ਵਿੱਚ, ਜਿਹੜਾ ਗੁਰੂ ਗੁਰਦੁਆਰਾ ਗੁਰੂ ਨਾਨਕ ਧਰਮਸ਼ਾਲਾ ਧਰਮਸ਼ਾਲਾ ਦਰਬਾਰ ਹੈ।
ਦਰਬਾਰ ਧਰਮਸ਼ਾਲਾ।
ਸੋ ਬਾਬਾ ਜੀ ਵੀ ਸੋਹਣੀ ਸੀਗੇ ਸਾਡੇ ਨਾਲ। ਸੋ ਇਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਹੈ ਆਪਾਂ ਤੇ ਆਪ ਜੀ ਨੂੰ ਵਧੀਆ ਲੱਗਿਆ। ਤੇ ਜੇ ਕੋਈ ਤੁਹਾਨੂੰ ਕੁਝ ਪੁੱਛਣਾ ਚਾਹੁੰਦੇ ਆ ਤਾਂ ਤੁਸੀਂ ਪੁੱਛ ਸਕਦੇ ਹੋ, ਮੈਸੇਜ ਲਿਖ ਸਕਦੇ ਆ। ਤੇ ਹਾਂਜੀ ਜੀ, ਸੋ ਸਾਡੇ ਵੀ ਤੁਹਾਨੂੰ ਰਿਕੁਐਸਟ ਆ ਕਿ ਤੁਸੀਂ ਜਦ ਵੀ ਬਾਲੀ ਆਉਂਦੇ ਆ ਨਾ, ਇੱਥੇ ਘੁੰਮਣ ਆਇਆ ਕਰੋ, ਮਤਲਬ ਕਿ ਇੱਥੇ ਆ ਕੇ ਮੱਥਾ ਟੇਕਣ ਜ਼ਰੂਰ ਆਇਆ ਕਰੋ।
ਵੱਧ ਤੋਂ ਵੱਧ ਇੱਥੇ ਆਓ ਸੰਗਤਾਂ।
ਤੇ ਬਾਬਾ ਜੀ ਉਹਨਾਂ ਦਾ ਬਾਹਰ ਨੰਬਰ ਲੱਗਿਆ ਹੋਇਆ ਤੇ ਉਹਨਾਂ ਨੂੰ ਕਾਲ ਕਰ ਲਿਓ, ਜਿੱਦਾਂ ਪਹਿਲਾਂ ਕਾਲ ਕਰਕੇ ਫਿਰ ਇਹ ਆ ਜਾਂਦੇ ਆ ਉਸ ਟਾਈਮ।
ਯਤਨ ਕਰ ਰਹੇ ਹਾਂ ਕਿ ਇੱਕ ਬੰਦਾ ਆਏ ਨੇ ਗਿਆਨੀ ਪੰਜ ਇੰਡੀਆ ਦੇ, ਪਰ ਗਿਆਨੀ ਆਏ ਨੇ, ਉਹਨਾਂ ਨੂੰ ਗਿਆਨੀ ਨੂੰ ਜੇ ਕਿਸੇ ਨੇ ਵੀਹ ਹਜ਼ਾਰ ਕਿਹਾ ਦਿੱਤਾ, ਕਿਸੇ ਨੇ, ਮੈਂ ਕਿਹਾ ਉੱਪਰੋਂ ਇੱਥੇ ਕੋਈ ਆਮਦਨ ਗੁਰਦੁਆਰੇ ਵਾਲਾ ਕੰਮ ਨਹੀਂ, ਪਰ ਉਹਨਾਂ ਨੂੰ ਚਾਹੀਦੀ ਹੈ ਮਾਇਆ।
ਹਾਂਜੀ ਹਾਂਜੀ ਜੀ
ਪੰਜੀ ਹਜ਼ਾਰ ਮੰਗਿਆ ਇੱਕ ਨੇ, ਉਹਨੂੰ ਪੰਜੀ ਦਿੱਤਾ ਦੋ ਹਜ਼ਾਰ ਪੰਦਰਾਂ ਵਿੱਚ।
ਹੂੰ ਜੀ
ਦੋ ਹਜ਼ਾਰ ਇੱਥੇ ਸੇਵਾਦਾਰ ਟਿਕ ਸਕਦਾ ਕੋਈ ਸੇਵਾ, ਜਿਹਦੇ ਮਨ ਦੇ ਵਿੱਚ ਸੇਵਾ ਭਾਵ ਹੋਵੇ।
ਮਨ ਤੋਂ ਸੇਵਾ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰਾ ਬਾਡੀਗਾਰਡ ਦਿਆ।
ਬਹੁਤ ਵਧੀਆ ਲੱਗਿਆ ਮਿਲ ਕੇ ਜੀ।
ਲੈ ਫੋਟੋ ਕਰਦੇ ਹਾਂ।
ਹੂੰ ਵਾਹਿਗੁਰੂ, ਖੁਸ਼ ਰਹੋ ਬੱਚਿਓ। ਓਕੇ, ਹੋਰ ਕੋਈ ਦੱਸੋ, ਹੁਣ ਦੱਸੋ ਕੋਈ। ਬਹੁਤ ਮੈਨੂੰ ਬਹੁਤ ਖੁਸ਼ੀ ਹੋਈ ਹੈ ਤੁਸੀਂ ਆਏ ਹੋ, ਬੱਚਿਓ, ਰਾਜੀ ਖੁਸ਼ੀ ਰਹੋ। ਜੋ ਕਰਦੇ ਆ ਨਾ, ਕਰਾਉਣ ਵਾਲਾ ਕਰਾ ਰਿਹਾ, ਉਹ ਦਿਸਦਾ ਕੋਈ ਨਹੀਂ, ਤੇ ਅਸੀਂ ਉਹ ਕਰੀਏ ਜੋ ਹੁਕਮ ਹੋਵੇ। ਖੁਸ਼ ਰਹੋ। ਕੋਈ ਮੇਰੇ ਲਈ ਕਦੀ ਵੀ ਸੇਵਾ, ਜਿਉਂਦਾ ਹਾਜ਼ਰ ਹਾਂ, ਸੇਵਾਦਾਰ ਹਾਂ ਇੱਥੋਂ ਦਾ। ਹਾਂਜੀ, ਹੁਣ ਤੁਸੀਂ ਜਾਨ ਜਾਨ ਕਰਦੇ ਪਏ ਹੋ, ਇਹਨਾਂ ਕਿਹਾ ਅਸੀਂ ਆਵਾਂਗੇ, ਮੈਂ ਤੇ ਫਿਰ ਕਿਹਾ ਸੀ ਚੱਲ ਪਾਣੀ। ਇਹ ਹੁਣ ਰਸਤੇ 'ਚ ਖਾ ਖਾ ਲਿਆ ਜੇ। ਇੱਧਰ ਆਓ, ਅੱਗੇ ਆਓ। ਰਸਤੇ 'ਚ ਖਾ ਲਿਆ ਜੇ। ਉਹ ਮੈਂ ਤੇ ਕਾੜਾ ਬਣਾ ਕੇ ਲਿਆਂਦਾ ਸੀ ਚਾਹ, ਤੇ ਅਸੀਂ ਇੱਥੇ ਕੋਈ ਸਾਧਨ ਨਹੀਂ ਹੈ, ਐਤਵਾਰ ਲੰਗਰ ਕਰਦੇ ਆ, ਪੰਦਰਾਂ ਵੀਹ ਟੂਰਿਸਟ ਵਗੈਰਾ ਆਉਂਦੇ ਨੇ। ਇਹ ਸਮਾਨ ਸਮੂਨ ਜੋ ਹੌਲੀ ਹੌਲੀ ਜੋ ਵਾਹਿਗੁਰੂ ਦਿੱਤਾ ਹੋਇਆ, ਤੁਹਾਡੇ ਪਿਆਰ ਸੰਗਤਾਂ ਦੇ ਗੁਰੂ ਪਿਆਰ ਸਦਕੇ ਆਨੰਦ ਲੈ ਰਿਹਾ।
ਬਹੁਤ ਵਧੀਆ ਜੀ।
ਵਾਹਿਗੁਰੂ।
ਓਕੇ ਬੱਚਿਓ, ਅੰਗ ਸੰਗ ਵਾਹਿਗੁਰੂ, ਸਭ ਦਾ ਭਲਾ ਵਾਹਿਗੁਰੂ, ਖੁਸ਼ ਰਹੋ ਵਾਹਿਗੁਰੂ।
ਹਾਂਜੀ,
ਓਕੇ।
ਫਿੱਟਾ ਮੈਂ। ਸੋ ਗੁਰੂ ਘਰ ਤੋਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਤੇ ਆਪਾਂ ਅੱਗੇ ਦੇ ਸਫ਼ਰ ਲਈ ਨਿਕਲ ਗਏ ਆ। ਮਾਊਂਟ ਬਰੂ ਕਰਕੇ ਜਾਣਾ ਆ, ਉੱਥੇ ਹਾਈਕਿੰਗ ਵਗੈਰਾ ਹੋਣੀ ਆ। ਕੱਲ੍ਹ ਨੂੰ ਆਪਾਂ ਹਾਈਕਿੰਗ ਵੀ ਕਰਾਂਗੇ ਤੇ ਹਾਈਕਿੰਗ ਕਰਕੇ ਤੇ ਫਿਰ ਆਪਾਂ ਨਾਲ ਦੇ ਨਾਲ ਦੇਖਦੇ ਹਾਂ ਹੋਰ ਕੀ ਕੀ ਕਰ ਸਕਦੇ ਆ।